ਲਓ ਜੀ, ਹਵਾ ਮਹਿਲ ਨੂੰ ਥੋੜ੍ਹਾ ਜਿਹਾ ਨੇੜੇ ਤੋਂ ਦੇਖੋ। ਸਤਿ ਸ਼੍ਰੀ ਅਕਾਲ ਜੀ, ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਇਸ ਵਕਤ ਮੈਂ ਮੌਜੂਦ ਹਾਂ ਜੈਪੁਰ ਦੇ ਵਿੱਚ ਤੇ ਜੈਪੁਰ ਦੇ ਵਿੱਚ ਮੈਂ ਅੱਜ ਸਵੇਰੇ ਤਕਰੀਬਨ 6 ਵਜੇ ਪਹੁੰਚਿਆ ਤੇ ਇੱਥੇ ਆ ਕੇ ਮੈਂ ਇੱਕ ਹੋਸਟਲ ਬੁੱਕ ਕਰਾਇਆ ਹੈਗਾ। ਹੋਸਟਲ ਦੇ ਵਿੱਚ ਆ ਜਿਹੜਾ ਇਹਦਾ ਡੋਰਮੈਟਰੀ ਸਿਸਟਮ ਦੇ ਵਿੱਚ ਮੈਂ ਰੁਕਿਆ ਹੋਇਆ। ਆਹ ਵਾਲਾ ਜਿਹੜਾ ਬੈੱਡਰੂਮ ਹੈਗਾ, ਆਹ ਜਿਹੜਾ ਬੈੱਡ ਹੈਗਾ ਇਹ ਆਪਣਾ ਆ ਤੇ ਇਹਦਾ ਮੈਂ ਤੁਹਾਨੂੰ ਕੰਪਲੀਟ ਟੂਰ ਵੀ ਦਊਂਗਾ, ਪਰ ਆਪਾਂ ਪਹਿਲਾਂ ਜਿਹੜਾ ਹੈਗਾ ਅੱਜ ਆਪਾਂ ਜੈਪੁਰ ਸਿਟੀ ਘੁੰਮਦੇ ਹਾਂ ਤੇ ਆਜੋ ਆਪਾਂ ਸਫ਼ਰ ਸ਼ੁਰੂ ਕਰੀਏ। ਜਿੱਥੇ ਜਿਹੜੇ ਹੋਸਟਲ ਦੇ ਵਿੱਚ ਮੈਂ ਰੁਕਿਆ, ਉਹਦੇ ਵਾਕਿੰਗ ਡਿਸਟੈਂਸ ਤੇ ਹੀ ਹੈਗਾ ਆ ਹਵਾ ਮਹਿਲ। ਤੇ ਸਭ ਤੋਂ ਪਹਿਲਾਂ ਆਪਾਂ ਹਵਾ ਮਹਿਲ ਚੱਲਦੇ ਹਾਂ। ਬ੍ਰੇਕਫਾਸਟ ਵਗੈਰਾ ਤਾਂ ਮੈਂ ਹੋਸਟਲ ਦੇ ਵਿੱਚੋਂ ਹੀ ਕਰ ਲਿਆ ਸੀਗਾ ਤੇ ਚੱਲਦੇ ਹਾਂ, ਤੁਰ ਕੇ ਚੱਲਦੇ ਹਾਂ। ਹਾਂਜੀ, ਤੁਰ ਕੇ ਘੁੰਮਦੇ ਹਾਂ ਸ਼ਹਿਰ ਨੂੰ। ਹੋਸਟਲ ਤੋਂ ਤਕਰੀਬਨ ਕੋਈ 20 ਕੁ ਮਿੰਟ ਤੁਰਨ ਤੋਂ ਬਾਅਦ ਮੈਂ ਪਹੁੰਚ ਗਿਆ ਹਵਾ ਮਹਿਲ ਤੇ ਤੁਹਾਨੂੰ ਮੈਂ ਹੁਣ ਹਵਾ ਮਹਿਲ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿੰਦਾ ਹਾਂ। ਹਵਾ ਮਹਿਲ ਨੂੰ ਲੋਕ ਪੈਲੇਸ ਆਫ ਵਿੰਡਸ ਵੀ ਕਹਿੰਦੇ ਆ ਤੇ ਇਹ ਮਹਿਲ 1799 ਦੇ ਵਿੱਚ ਮਹਾਰਾਜਾ ਸਵਾਈ ਪ੍ਰਤਾਪ ਜੀ ਵੱਲੋਂ ਬਣਾਇਆ ਗਿਆ ਸੀਗਾ। ਇਸ ਮਹਿਲ ਨੂੰ ਗੁਲਾਬੀ ਤੇ ਲਾਲ ਰੇਤ ਦੇ ਪੱਥਰਾਂ ਨਾਲ ਤਿਆਰ ਕੀਤਾ ਗਿਆ ਤੇ ਇਹਦੀ ਸਭ ਤੋਂ ਵੱਡੀ ਖਾਸ ਗੱਲ ਇਹ ਹੈਗੀ ਆ ਕਿ 953 ਛੋਟੀਆਂ-ਛੋਟੀਆਂ ਜਾਲੀਦਾਰ ਖਿੜਕੀਆਂ ਇਹਦੇ ਵਿੱਚ ਬਣੀਆਂ ਹੋਈਆਂ ਆ। ਇਹਨਾਂ ਖਿੜਕੀਆਂ ਨੂੰ ਇੱਧਰਲੀ ਭਾਸ਼ਾ ਵਿੱਚ ਇੱਧਰ ਇਹ ਲੋਕ ਇਹਨਾਂ ਨੂੰ ਝਰੋਖੇ ਕਹਿੰਦੇ ਆ ਤੇ ਝਰੋਖਾ ਜਿਹੜਾ ਹੈਗਾ ਆ ਮਹਿਲ ਨੂੰ ਇੱਕ ਵੱਡੇ ਛੱਤੇ ਦਾ ਆਕਾਰ ਦਿੰਦੇ ਆ ਤੇ ਇਹ ਦੇਖਣ ਨੂੰ ਜਿੱਦਾਂ ਇੱਕ ਮੁਕਟ ਹੁੰਦਾ ਨਾ, ਉਸ ਤਰ੍ਹਾਂ ਦਾ ਲੱਗਦਾ ਦੇਖਣ ਨੂੰ। ਹੁਣ ਇੱਥੇ ਇੱਕ ਸਵਾਲ ਪੈਦਾ ਹੁੰਦਾ ਆ ਕਿ ਇਹ ਜਿਹੜਾ ਹਵਾ ਮਹਿਲ ਬਣਾਇਆ ਹੈਗਾ, ਇਹਦੇ ਵਿੱਚ ਇੰਨੀਆਂ ਖਿੜਕੀਆਂ ਕਿਉਂ ਬਣਾਈਆਂ ਗਈਆਂ ਆ? ਦੇਖੋ, ਅਸਲ ਦੇ ਵਿੱਚ ਨਾ ਜਦੋਂ ਇਹ ਮਹਿਲ ਬਣਾਇਆ ਗਿਆ ਸੀਗਾ, ਉਸ ਸਮੇਂ ਰਾਜ ਘਰਾਣੇ ਦੀ ਜਿਹੜੀਆਂ ਔਰਤਾਂ ਸੀਗੀਆਂ, ਉਹ ਪਰਦਾ ਪ੍ਰਥਾ ਕਰਕੇ ਨਾ ਘਰ ਤੋਂ ਬਾਹਰ ਨਹੀਂ ਜਾ ਸਕਦੀਆਂ ਸੀਗੀਆਂ। ਸੋ ਇਸ ਕਰਕੇ ਉਹਨਾਂ ਨੂੰ ਘਰ ਤੋਂ ਬਾਹਰ ਦਾ ਜਿਹੜਾ ਜੋ ਵੀ ਮਾਹੌਲ ਹੈਗਾ, ਉਹ ਦਿਖਾਉਣ ਦੇ ਲਈ ਇਹ ਹਵਾ ਮਹਿਲ ਬਣਾਇਆ ਸੀਗਾ। ਤੇ ਹੁਣ ਆਪਾਂ ਇਹਦੇ ਅੰਦਰ ਚੱਲਦੇ ਹਾਂ ਤੇ ਇੱਧਰੋਂ ਇਹਦੀ ਟਿਕਟ ਮਿਲਦੀ ਹੈ। ਆਜੋ ਦੇਖਦੇ ਹਾਂ ਅੰਦਰ ਜਾ ਕੇ ਤੇ ਅੰਦਰ ਦਾ ਜਿਹੜਾ ਮਾਹੌਲ ਹੈਗਾ, ਹਵਾ ਮਹਿਲ ਦੇ ਪਿੱਛੇ ਪਾਸੇ ਦਾ ਜਿਹੜਾ ਮਾਹੌਲ ਹੈਗਾ ਆ, ਅੰਦਰ ਕੀ ਕੁਛ ਹੈਗਾ, ਉਹ ਆਪਾਂ ਸਾਰਾ ਦੇਖਦੇ ਹਾਂ। ਹਵਾ ਮਹਿਲ ਦੇ ਅੰਦਰ ਜਾ ਰਹੇ ਹਾਂ ਆਪਾਂ ਤੇ ਅੰਦਰ ਜਾ ਕੇ ਟਿਕਟ ਲੈਂਦੇ ਹਾਂ, ਦੇਖਦੇ ਹਾਂ ਟਿਕਟ ਕਿੰਨੇ ਦੀ ਮਿਲਦੀ ਆ। ਬਾਕੀ ਬਿਲਡਿੰਗ ਦੇਖੋ, ਇੱਧਰ ਹੈ ਟਿਕਟ ਕਾਊਂਟਰ ਤੇ ਟਿਕਟ ਦਾ ਰੇਟ ਤੁਸੀਂ ਦੇਖ ਲਓ। ਜਿਹੜੇ ਇੰਡੀਅਨ ਅਡਲਟ ਦੀ ਟਿਕਟ ਹੈਗੀ 102 ਰੁਪਈਏ, ਸਟੂਡੈਂਟ ਦੀ ਟਿਕਟ ਹੈਗੀ 52 ਰੁਪਈਏ ਤੇ ਬੱਚੇ ਜਿਹਦੀ 8 ਤੋਂ 12 ਸਾਲ ਉਮਰ ਹੈਗੀ ਉਹਦੀ ਟਿਕਟ 52 ਰੁਪਈਏ, ਫੋਰਨਰ ਦੀ ਟਿਕਟ ਹੈਗੀ ਹੈ 602 ਰੁਪਈਏ। ਸੋ ਅੰਦਰ ਚੱਲ ਲਓ, ਆਪਾਂ ਟਿਕਟ ਲੈ ਆਂਦੀ ਹੈ ਤੇ ਇੱਥੋਂ ਟਿਕਟ ਮਿਲੀ ਹੈ। ਹੁਣ ਆਪਾਂ ਚੱਲਦੇ ਹਾਂ ਅੰਦਰ ਹਵਾ ਮਹਿਲ ਦੇ। ਇੱਧਰ ਹੈ ਹਵਾ ਮਹਿਲ, ਐਂਟਰੀ ਇੱਧਰੋਂ ਹੋਏਗੀ। ਇਹਦੀ ਹਵਾ ਮਹਿਲ ਦੀ ਬੈਕ ਸਾਈਡ ਦੇ ਉੱਤੇ ਪੂਰੀ ਆ ਇੱਧਰ ਮਾਰਕੀਟ ਲੱਗੀ ਹੋਈ ਆ, ਖਾਣ ਪੀਣ ਦਾ ਸਮਾਨ ਹੈਗਾ, ਹੋਰ ਟੂਰਿਸਟ ਵਾਸਤੇ ਜਿਹੜਾ ਸਮਾਨ ਹੁੰਦਾ ਉਹ ਵੇਚ ਰਹੇ ਆ। ਤੇ ਟਿਕਟ ਮੈਂ ਤੁਹਾਨੂੰ ਦੱਸ ਚੁੱਕਾ ਕਿ ਆਪਾਂ ਟਿਕਟ ਲੈ ਲਈ ਆ। ਗਾਈਡ ਵੀ ਇੱਥੇ ਤੁਰੇ ਫਿਰਦੇ ਆ, ਗਾਈਡ ਵੀ ਕਹਿੰਦੇ ਆ ਸਾਨੂੰ ਨਾਲ ਲੈ ਚੱਲੋ, ਪਰ ਆਪਾਂ ਗਾਈਡ ਤੋਂ ਬਗੈਰ ਹੀ ਦੇਖ ਲੈਣਾ, ਕੋਈ ਨਹੀਂ। ਅੱਗੇ ਫੋਰਟ ਦੇ ਵਿੱਚ ਜਾਣਾ, ਉੱਥੇ ਗਾਈਡ ਕਰਾਂਗੇ। ਇੱਕ ਐਂਟਰੀ ਜਿੱਧਰ ਦੀ ਮੈਂ ਆਇਆ ਇਹ ਹੈਗੀ ਹੈ ਤੇ ਇੱਕ ਐਂਟਰੀ ਉੱਧਰਲੀ ਸਾਈਡ ਤੇ ਵੀ ਹੈਗੀ ਹੈ। ਅੱਜ ਹੁਣ ਅੰਦਰ ਚੱਲਦੇ ਹਾਂ। ਸਟੂਡੈਂਟ ਨੂੰ ਡਿਸਕਾਊਂਟ ਦਿੰਦੇ ਆ 50% ਦਾ। ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਟੀਚਰ ਨੂੰ ਵੀ ਡਿਸਕਾਊਂਟ ਹੈਗਾ ਕੋਈ? ਕਹਿੰਦੇ ਨਹੀਂ ਜੀ, ਟੀਚਰ ਦਾ ਕੋਈ ਡਿਸਕਾਊਂਟ ਨਹੀਂ, ਸਟੂਡੈਂਟ ਨੂੰ ਡਿਸਕਾਊਂਟ ਮਿਲਦਾ। ਆ ਜਾਓ ਚੱਲੀਏ ਅੰਦਰ।
ਇੱਧਰੋਂ ਵੀ ਆ ਰਹੇ ਲੋਕ। ਮੈਂ ਵੈਸੇ ਇੱਧਰੋਂ ਆਇਆ, ਦੋਨੋਂ ਸਾਈਡ ਤੋਂ ਐਂਟਰੀ। ਪੜ੍ਹ ਲਈਏ ਥੋੜ੍ਹਾ ਜਿਹਾ ਇਹਦੇ ਬਾਰੇ। ਹਵਾ ਮਹਿਲ, ਇਹ ਜਿਹੜਾ ਹਵਾ ਮਹਿਲ ਹੈਗਾ ਆ 1799 ਵਿੱਚ ਬਣਿਆ ਸੀਗਾ। ਜੇ ਤੁਸੀਂ ਜ਼ਿਆਦਾ ਹੀ ਜਾਣਕਾਰੀ ਲੈਣੀ ਤਾਂ ਇੱਥੇ ਵੀਡੀਓ ਨੂੰ ਰੋਕ ਕੇ ਇਹਨੂੰ ਸਾਰੇ ਨੂੰ ਪੜ੍ਹ ਲਿਓ। ਆਪਾਂ ਚੱਲਦੇ ਹਾਂ ਅੰਦਰ। ਟਿਕਟ ਸਕੈਨ ਕਰਾ ਕੇ ਆਪਾਂ ਅੰਦਰ ਐਂਟਰ ਹੋ ਗਏ ਆ ਤੇ ਆ ਹੁਣ ਹਵਾ ਮਹਿਲ ਦੇ ਬਿਲਕੁਲ ਬੈਕ ਸਾਈਡ ਦੇ ਉੱਤੇ ਇੱਧਰੋਂ ਐਂਟਰੀ ਕੀਤੀ, ਯਾਨੀ ਕਿ ਟਿਕਟ ਇੱਧਰੋਂ ਸਕੈਨ ਕਰਵਾਈ ਹੈ। ਤੇ ਹੁਣ ਚੱਲਦੇ ਹਾਂ ਆਪਾਂ ਉੱਪਰ, ਅੰਦਰ ਦੇਖਦੇ ਹਾਂ ਕੀ ਕੁਛ ਹੈਗਾ ਦੇਖਣ ਨੂੰ। ਨਿੱਕੀ ਨਿੱਕੀ ਚੀਜ਼ ਦੇ ਉੱਤੇ ਕਲਾਕਾਰੀ ਬਹੁਤ ਵਧੀਆ ਕੀਤੀ ਹੋਈ ਹੈ, ਬਹੁਤ ਬਰੀਕੀ ਨਾਲ ਕਲਾਕਾਰੀ ਕੀਤੀ ਹੋਈ ਹੈ। ਜੈਪੁਰ ਦੇ ਵਿੱਚ ਨਾ ਜਿਹੜਾ ਹਵਾ ਮਹਿਲ ਹੈਗਾ ਆ, ਉਹ ਟੂਰਿਸਟ ਦੇ ਲਈ ਇੱਕ ਤੁਸੀਂ ਕਹਿ ਲਓ ਕਿ ਖਿੱਚ ਦਾ ਕੇਂਦਰ ਹੈ, ਕਿਉਂਕਿ ਇੱਥੇ ਜਿਹੜੇ ਇੰਡੀਅਨ ਟੂਰਿਸਟ ਤਾਂ ਹੈਗੇ ਹੈਗੇ ਆ, ਪਰ ਇੱਥੇ ਜਿਹੜੇ ਫੋਰਨਰ ਟੂਰਿਸਟ ਹੈਗੇ, ਜਿਹੜੇ ਵਿਦੇਸ਼ੀ ਯਾਤਰੀ ਹੈਗੇ, ਉਹ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਆਲੇ ਦੁਆਲੇ ਮੈਂ ਘੁੰਮਦੇ ਹੋਏ ਦੇਖ ਰਿਹਾ। ਇਹਦੀ ਜਿਹੜੀ ਇਮਾਰਤ ਦੀ ਜਿਹੜੀ ਬਣਤਰ ਹੀ ਕੁਛ ਇੱਦਾਂ ਦੀ ਹੈਗੀ ਹੈ ਕਿ ਇਹ ਇੱਥੇ ਘੁੰਮਣ ਆਉਣ ਵਾਲੇ ਨੂੰ ਆਪਣੇ ਵੱਲ ਖਿੱਚਦੀ ਆ। ਹੁਣ ਮੈਂ ਤੁਹਾਨੂੰ ਇਹ ਜਿਹੜੀ ਇਮਾਰਤ ਹੈਗੀ ਨੇ ਇਹ ਅੰਦਰੋਂ ਵੀ ਦਿਖਾਉਣਾ। ਇਸ ਟਾਈਮ ਦੇ ਉੱਤੇ ਮੈਂ ਇਹਦੇ ਗਰਾਊਂਡ ਫਲੋਰ ਦੇ ਉੱਤੇ ਖੜ੍ਹਾ ਆ ਔਰ ਗਰਾਊਂਡ ਫਲੋਰ ਦੇ ਅੰਦਰ ਜਾ ਕੇ ਦੇਖਦੇ ਹਾਂ। ਤੁਸੀਂ ਦੇਖਿਓ ਕਿ ਜਿਹੜੀ ਖਿੜਕੀ ਹੈਗੀ ਆ, ਖਿੜਕੀ ਤੋਂ ਜਿਹੜਾ ਬਾਹਰ ਦਾ ਜਿਹੜਾ ਵਿਊ ਹੈਗਾ ਆ ਉਹ ਕਿੰਨਾ ਵਧੀਆ ਦਿਖਦਾ ਆ। ਇੱਥੇ ਜਿੱਦਾਂ ਮੈਂ ਤੁਹਾਨੂੰ ਦੱਸ ਚੁੱਕਿਆ ਕਿ ਇੱਥੇ ਛੋਟੀਆਂ ਛੋਟੀਆਂ ਖਿੜਕੀਆਂ ਬਣੀਆਂ ਹੋਈਆਂ, ਉੱਤੇ ਆਹ ਜਾਲੀਦਾਰ ਨਕਾਸ਼ੀ ਜਿਹੀ ਕੀਤੀ ਹੋਈ ਆ, ਬਹੁਤ ਵਧੀਆ। ਔਰ ਇਹਨਾਂ ਖਿੜਕੀਆਂ ਦੇ ਵਿੱਚ ਜਦੋਂ ਹਵਾ ਅੰਦਰ ਆਉਂਦੀ ਹੈ ਤਾਂ ਉਹ ਹਵਾ ਬਹੁਤ ਠੰਡੀ ਅੰਦਰ ਆਉਂਦੀ ਆ। ਆਹ ਦੇਖੋ, ਇੱਦਾਂ ਦੇ ਝਰੋਖੇ ਬਣੇ ਹੋਏ ਆ। ਇਹ ਸਾਰੇ ਜਿਹੜੇ ਹੈਗੇ ਨੇ, ਸਾਰੀਆਂ ਚੀਜ਼ਾਂ ਮਿਲ ਕੇ ਇਹਦੀ ਦਿੱਖ ਨੂੰ ਬਹੁਤ ਜ਼ਿਆਦਾ ਵਧੀਆ ਬਣਾਉਂਦੇ ਆ। ਤੇ ਇਹਦੇ ਬਾਹਰ ਖੜ੍ਹੇ ਤੁਸੀਂ ਦੇਖ ਸਕਦੇ ਟੂਰਿਸਟ ਇਹਦੇ ਨਾਲ ਫੋਟੋਆਂ ਖਿਚਾ ਰਹੇ ਆ। ਇਹ ਰਾਹ ਹੈਗਾ ਆ ਹਵਾ ਮਹਿਲ ਦੇ ਉੱਪਰਲੀ ਮੰਜ਼ਿਲ ਤੇ ਜਾਣ ਵਾਲਾ, ਤੇ ਸਾਹਮਣੇ ਹੈਗਾ ਆ, ਤੁਸੀਂ ਦੇਖ ਸਕਦੇ ਆ ਹਵਾ ਮਹਿਲ। ਪਹਿਲੀ ਮੰਜ਼ਿਲ ਤੇ ਆ ਗਏ ਆਪਾਂ। ਸਾਹਮਣੇ ਦੋ ਹੈਲੀਕਾਪਟਰ ਜਾ ਰਹੇ ਆ। ਹਵਾ ਮਹਿਲ ਦੇ ਵਿੱਚ ਕੁੱਲ 5 ਮੰਜ਼ਿਲਾਂ ਆ ਤੇ ਇਹਦੇ ਵਿੱਚ ਉੱਪਰ ਜਾਣ ਦੇ ਲਈ ਢਲਾਣ ਦਾ ਰਸਤਾ ਜਿਹਾ ਬਣਿਆ ਹੋਇਆ ਹੈ ਤੇ ਮਹਿਲ ਦੇ ਅੰਦਰ ਛੋਟੇ ਛੋਟੇ ਕਮਰੇ ਬਣੇ ਹੋਏ ਆ, ਸੁੰਦਰ ਛੱਤਾਂ ਬਣੀਆਂ ਹੋਈਆਂ, ਰੰਗੀਨ ਕੱਚ ਲੱਗਾ ਹੋਇਆ ਹੈ ਤੇ ਨਕਾਸ਼ੀਦਾਰ ਦਰਵਾਜ਼ੇ ਜਿਹੜੇ ਹੈਗੇ ਆ, ਇਹਦੀ ਜਿਹੜੀ ਦਿੱਖ ਹੈਗੀ ਹੈ ਉਸ ਨੂੰ ਹੋਰ ਵੀ ਬਹੁਤ ਜ਼ਿਆਦਾ ਵਧੀਆ ਬਣਾ ਦਿੰਦੇ ਆ। ਔਰ ਮੈਂ ਤੁਰਦਾ ਤੁਰਦਾ ਇਸ ਦੇ ਲਗਭਗ ਲਗਭਗ ਟੌਪ ਫਲੋਰ ਦੇ ਲਾਗੇ ਬੰਨੇ ਪਹੁੰਚ ਗਿਆ। ਇਸ ਦੇ ਉੱਪਰ ਵੀ ਜਾਇਆ ਜਾ ਸਕਦਾ ਹੈ, ਪਰ ਹੁਣ ਹੋਰ ਜ਼ਿਆਦਾ ਉੱਪਰ ਜਾ ਕੇ ਕੀ ਕਰਨਾ, ਆਪਾਂ ਇੱਥੋਂ ਇਹਦੀਆਂ ਜਿਹੜੀਆਂ ਖਿੜਕੀਆਂ ਹੈਗੀਆਂ ਉਹਨੂੰ ਦੇਖਦੇ ਹਾਂ। ਔਰ ਤੁਸੀਂ ਜਿੱਦਾਂ ਕਿ ਮੈਂ ਤੁਹਾਨੂੰ ਦਿਖਾ ਰਿਹਾ ਸੀਗਾ ਕਿ ਇਹਦੇ ਵਿੱਚ ਜਿਹੜੀ ਨਕਾਸ਼ੀ ਕੀਤੀ ਹੋਈ ਆ ਉਹ ਇਸ ਦੀ ਸ਼ਾਨ ਨੂੰ ਹੋਰ ਜ਼ਿਆਦਾ ਵਧਾਉਂਦੇ ਆ। ਤੇ ਇਹਦੇ ਉੱਪਰ ਖੜ੍ਹੇ ਹੋ ਕੇ ਜਿਹੜਾ ਜੈਪੁਰ ਦਾ ਜਿਹੜਾ ਵਿਊ ਦਿਖਦਾ ਹੈ ਨਾ, ਉਹ ਹੋਰ ਵੀ ਜ਼ਿਆਦਾ ਵਧੀਆ ਲੱਗਦਾ ਆ। ਤੁਸੀਂ ਦੇਖੋ ਇੱਥੇ ਇਹਨੇ ਜਿਹੜੀਆਂ ਖਿੜਕੀਆਂ ਹੈਗੀਆਂ ਆ, ਇਹਦੇ ਵਿਚਲਾ ਵਿਊ ਜਿਹੜਾ ਹੈਗਾ ਸਾਹਮਣੇ ਤੁਸੀਂ ਦੇਖੋ ਜੈਪੁਰ ਦਾ ਆਹ ਮੇਨ ਚੌਂਕ ਹੈਗਾ। ਇਸ ਚੌਂਕ ਦੇ ਉੱਤੇ ਕਾਫੀ ਜ਼ਿਆਦਾ ਰਸ਼ ਹੈਗਾ।
ਮੈਂ ਇਸ ਵਕਤ ਹਵਾ ਮਹਿਲ ਦੇ ਟੌਪ ਫਲੋਰ ਦੇ ਉੱਤੇ ਖੜ੍ਹਾ ਹਾਂ ਤੇ ਪਿੱਛੇ ਜਿਹੜਾ ਤੁਸੀਂ ਉਹ ਆਹ ਵਾਲਾ ਦੇਖ ਰਹੇ ਆ, ਆਹ ਵਾਲਾ, ਇਹ ਹੈਗਾ ਜੰਤਰ ਮੰਤਰ। ਤੇ ਹਵਾ ਮਹਿਲ ਦਾ ਆਹ ਤੁਸੀਂ ਦੇਖ ਸਕਦੇ ਆ, ਆਹ ਟੌਪ ਫਲੋਰ ਹੈਗਾ ਆ। ਤੇ ਇੱਧਰ ਹੇਠਾਂ ਪਹਿਲਾਂ ਆਪਾਂ ਉੱਥੋਂ ਆਏ ਹਾਂ ਉੱਪਰ, ਤੇ ਅੱਜ ਹੁਣ ਚੱਲਦੇ ਹਾਂ ਆਪਾਂ ਹੇਠਾਂ ਵਾਲੀ ਸਾਈਡ ਨੂੰ ਚੱਲਦੇ ਹਾਂ। ਸੋ ਇਹ ਹੈਗਾ ਆ ਹਵਾ ਮਹਿਲ ਦੀ ਖਿੜਕੀ। ਇਸ ਖਿੜਕੀ ਤੋਂ ਬਾਹਰ ਦਾ ਜਿਹੜਾ ਰੋਡ ਹੈਗਾ ਉਹ ਬਹੁਤ ਵਧੀਆ ਵਿਊ ਦਿਖਦਾ ਆ। ਸਾਹਮਣੇ ਜਿਹੜੇ ਰੈਸਟੋਰੈਂਟ ਹੈਗੇ ਉਹਨਾਂ ਦੇ ਉੱਤੇ ਖੜ੍ਹੇ ਹੋ ਕੇ ਫੋਟੋ ਖਿਚਾਉਣ ਲਈ ਲੋਕੀ ਸਿਰਫ ਉੱਥੇ ਫੋਟੋ ਖਿਚਾਉਣ ਲਈ ਜਾਂਦੇ ਆ ਤੇ ਬਹੁਤ ਜ਼ਿਆਦਾ ਰਸ਼ ਆ। ਤੁਸੀਂ ਦੇਖੋ ਸਾਹਮਣੇ ਜਿਹੜਾ ਹੈਗਾ ਆ ਕੈਫੇ ਬਣਿਆ ਹੋਇਆ, ਇੱਥੇ ਵਿਊ ਬਹੁਤ ਜ਼ਬਰਦਸਤ ਆ ਰਿਹਾ। ਸੋ ਇਹ ਹਨ ਮਹਾਰਾਜਾ ਸਵਾਈ ਪ੍ਰਤਾਪ ਸਿੰਘ ਜੀ, ਜਿਨ੍ਹਾਂ ਨੇ ਇਹ ਹਵਾ ਮਹਿਲ ਬਣਾਇਆ ਹੈਗਾ। ਉਹਨਾਂ ਬਾਰੇ ਇੱਥੇ ਇੱਕ ਪੇਂਟਿੰਗ ਜੀ ਲੱਗੀ ਹੋਈ ਹੈ ਔਰ ਇੱਕ ਸਟੈਚੂ ਬਣਿਆ ਹੋਇਆ ਹੈ। ਔਰ ਜੇ ਤੁਸੀਂ ਇਹਨਾਂ ਬਾਰੇ ਜ਼ਿਆਦਾ ਪੜ੍ਹਨਾ ਚਾਹੁੰਦੇ ਆ ਤੇ ਇਹ ਸਾਹਮਣੇ ਜਿਹੜਾ ਹੈਗਾ ਆ ਇੱਕ ਪਲੇਟ ਦੇ ਉੱਤੇ ਲਿਖਿਆ ਹੋਇਆ ਆ। ਤੁਸੀਂ ਵੀਡੀਓ ਨੂੰ ਇੱਥੇ ਰੋਕ ਕੇ ਇਹਨਾਂ ਬਾਰੇ ਪੜ੍ਹ ਸਕਦੇ ਆ। ਮੈਂ ਇੱਥੇ ਕਲੀਅਰ ਕਰ ਦਿੰਦਾ। ਸੋ ਆਪਣੀ ਵੀਡੀਓ ਨੂੰ ਹੁਣ ਮੈਂ ਇੱਥੇ ਹੀ ਐਂਡ ਕਰਦਾ। ਉਮੀਦ ਕਰਦਾ ਕਿ ਤੁਹਾਨੂੰ ਹਵਾ ਮਹਿਲ ਦੀ ਇਹ ਮੇਰੀ ਵੀਡੀਓ ਜਿਹੜੀ ਹੈਗੀ ਹੈ ਬਹੁਤ ਵਧੀਆ ਲੱਗੀ ਹੋਵੇਗੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਤੇ ਇਸ ਨੂੰ ਲਾਈਕ ਕਰਿਓ। ਜੇ ਤੁਸੀਂ ਵੀਡੀਓ ਨੂੰ YouTube ਤੇ ਦੇਖ ਰਹੇ ਆ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਤੇ ਜੇ ਤੁਸੀਂ ਇਸ ਨੂੰ Facebook ਤੇ ਦੇਖ ਰਹੇ ਆ ਤੇ Facebook page ਨੂੰ ਫੋਲੋ ਕਰਿਓ। ਵੀਡੀਓ ਸ਼ੇਅਰ ਕਰਕੇ ਮੇਰੀ ਹੈਲਪ ਕਰਿਓ ਤਾਂ ਜੋ ਵੀਡੀਓ ਜਿਹੜੀ ਹੈਗੀ ਆ ਬਾਕੀ ਲੋਕਾਂ ਤੱਕ ਵੀ ਪਹੁੰਚੇ ਤੇ ਆਪਾਂ ਹੋਰ ਵੀ ਵਧੀਆ ਵਧੀਆ ਵੀਡੀਓ ਬਣਾਈਏ ਤੁਹਾਡੇ ਵਾਸਤੇ। ਸੋ ਉਮੀਦ ਕਰਦਾ ਹਾਂ ਕਿ ਤੁਸੀਂ ਵੀਡੀਓ ਪਸੰਦ ਕਰੋਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਸੋ ਮਿਲਦੇ ਹਾਂ ਕਿਸੇ ਨਵੇਂ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ।